ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਿੰਡ ਕੱਲੇ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਖਡੂਰ ਸਾਹਿਬ। ਤੇ ਵੀਰਾਂ ਨੂੰ ਵਪਾਰ ਦਾ ਕੰਮ ਕਰਦੇ, ਦੂਜੀ ਵੀਡੀਓ ਬਣਾਉਣ ਲੱਗੇ ਜੀ ਅੱਜ ਆਪਾਂ। ਅੱਜ ਇਹਨਾਂ ਕੋਲ ਤਿੰਨ ਪਸ਼ੂ ਸੇਲ ਆ ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਬਾਈ ਜੀ ਸਭ ਠੀਕ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। Sandeep ਡੇਅਰੀ ਫਾਰਮ ਵੇਖਣ ਵਾਲੇ, ਚੈਨਲ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ? ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਵੀਰ ਜੀ, ਵਿਕੇ ਜੀ ਮਾਲ?
ਵਧੀਆ, ਚੜ੍ਹਦੀ ਕਲਾ ਜੀ। ਹਾਂਜੀ, ਮਾਲ ਵੇਚ ਗਿਆ ਸੀ।
ਚਲੋ ਚਲੋ ਚਲੋ।
ਹਾਂਜੀ, ਆਹ ਆਪਣੇ ਤਿੰਨ ਪਸ਼ੂ ਹੈ ਜੀ, ਇੱਕ ਗਾਂ, ਦੋ ਝੋਟੀਆਂ ਜੀ।
ਅੱਜ ਫਿਰ ਤਿੰਨ ਵਜੇ। ਚਲੋ, ਇੱਕ ਮੇਰਾ ਵੀਰ ਐਡਰੈਸ ਬੋਲੋ।
ਪਿੰਡ ਆਪਣਾ ਕੱਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਠੀਕ ਹੈ, ਨਾਮ ਤੁਹਾਡਾ?
ਹਾਂਜੀ, ਨਾਮ ਮੇਰਾ ਰਣਜੋਤ ਸਿੰਘ, ਉਹ ਤਰ੍ਹਾਂ ਛੋਟਾ ਨਾਮ ਜੋਗਾ।
ਹਾਂਜੀ ਹਾਂਜੀ
ਹਾਂਜੀ, ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਗਿਆਰਾਂ ਦੋ ਪਚਵੰਜਾ, ਇਕਿਆਸੀ ਚਾਰ ਚੌਂਹਠ ਗਿਆਰਾਂ ਦੋ ਪਚਵੰਜਾ।
ਹਾਂਜੀ। ਨੰਬਰ ਇੱਕ ਵਾਰੀ ਫਿਰ ਬੋਲੋ। ਹਾਂਜੀ, ਚਲੋ ਤਿੰਨ ਹੈ ਜੀ।
ਤਿੰਨ ਹੈ ਜੀ।
ਆ ਜਾਓ ਫਿਰ। ਇਹ ਸੂਈ ਹੈ ਜੀ?
ਇਹ ਗੱਭਣ ਹੈ ਵੀਰ ਜੀ, ਇਹ ਥੋੜੀ ਕੱਚੀ ਆ ਝੋਟੀ, ਇਹ ਦਸ ਕੁ ਦਿਨ ਖੜਦੀ ਹੈ।
ਅੱਛਾ ਗੱਭਣ ਆ। ਠੀਕ ਆ, ਦਸ ਦਿਨ ਲੈ ਕੇ ਜਾਓ ਹੈ ਜੀ।
ਹਾਂਜੀ,
ਲਓ ਜੀ, ਆ ਦੇਖੋ, ਬਸ ਠੀਕ ਆ, ਤੋਰੋ। ਲਓ ਜੀ, ਗੱਭਣ ਝੋਟੀ ਆ, ਦਸ ਦਿਨ ਲੋਗੇ, ਤੋਰੋ ਮਾੜਾ ਲੰਮੀ। ਤੇ ਬਾਜੀ ਦੂਜਾ ਸੂਆ ਹੈ ਜੀ?
ਦੂਜਾ ਸੂਆ ਜੀ, ਪਿਓਰ ਦੂਜਾ ਸੂਆ ਵੀਰ ਜੀ।
ਦੂਜਾ ਸੂਆ, ਪਿਓਰ ਦੂਜਾ। ਤੋਰੋ।
ਸਿੰਗ ਦੀ ਕੁਆਲਿਟੀ ਚੈੱਕ ਕਰੋ।
ਹਾਂ ਨਹੀਂ, ਸੋਹਣੀ ਝੋਟੀ ਆ, ਆਪਣੇ ਨਾਲ ਖਰੀਦੀ ਹੈ ਜੀ?
ਹਾਂਜੀ ਹਾਂਜੀ, ਆਪਣੇ ਇਲਾਕੇ
ਆ ਦੇ, ਬਸ ਠੀਕ ਆ, ਆ ਜਾਓ, ਲਿਆ ਜੀ। ਨਸਲਾ ਪੂਰੀ ਝੋਟੀ ਸੋਹਣੀ ਆ, ਪੂਰੀ ਵੱਡੀ ਝੋਟੀ ਹੈ ਜੀ ਪੂਰੀ।
ਹਾਂਜੀ, ਵੱਡੀ ਝੋਟੀ, ਪਲੀ ਪਲੋਸੀ ਪੂਰੀ ਹੈ ਜੀ, ਪਲੀ ਪਲੋਸੀ ਪੂਰੀ ਹੈ ਜੀ।
ਦੇਖੋ ਚੈੱਕ ਕਰ ਲਓ। ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚਲੋ ਹਾਂਜੀ ਵੀਰ ਜੀ।
ਜੇ ਇਹਦੇ ਵਿੱਚ ਝੋਟੀ ਤਿਆਰ ਕਰਕੇ ਦਵਾਂ ਫਿਰ ਵੱਖਰਾ ਮੁੱਲ ਹੋਊਗਾ।
ਹਾਂਜੀ, ਇੱਕੋ ਹੀ ਗੱਲ, ਜਾਇਜ਼ ਜੈ ਜੀ।
ਲੱਖ ਦੀ ਦੇ ਦਈਏ, ਪਚਾਨਵੇਂ ਹਜ਼ਾਰ ਦੇ ਦਈਏ, ਹੋ ਜੂਗਾ ਜੀ।
ਹੋ ਜੂਗਾ ਮਾਨਤਾਨ ਵਿੱਚੋਂ? ਕਿੰਨਾ?
ਦੋ ਹਜ਼ਾਰ ਹੋਰ ਮਾਣ ਕਰਦਾ, ਤਰਾਨਵੇਂ ਹਜ਼ਾਰ ਦੀ ਯੈਸ ਨੂੰ ਵੀ।
ਤਰਾਨਵੇਂ ਹਜ਼ਾਰ ਦੇ। ਚਲੋ ਠੀਕ ਆ। ਇਹ ਗੱਭਣਾ?
ਇਹ ਵੀ ਜੀ ਗੱਭਣ ਝੋਟੀ ਹੈ, ਦੋਂਦੀ, ਦੋ ਦੰਦ, ਪਿਓਰ ਦੋ ਦੰਦ, ਪਿਓਰ ਦੋ, ਪਹਿਲਾ ਸੂਆ।
ਅੱਛਾ ਦੋ ਦੰਦ ਪਹਿਲਾ ਸੂਆ। ਵਾਹ ਜੀ ਵਾਹ, ਦੋ ਦੰਦ ਪਹਿਲਾ ਸੂਆ ਝੋਟੀ ਹੈ ਜੀ।
ਚੈੱਕ ਕਰੋ।
ਤੇ ਆਹ ਦੇਖੋ ਥਣ ਵਾ, ਇਹ ਵੀ ਘੱਟੋ ਘੱਟ ਦਸ ਦਿਨ ਲੈ ਜਾਓ ਹਜੇ, ਹਨਾ ਜੀ?
ਲੈ ਜੂ, ਲੈ ਜੂ ਜੀ, ਲੈ ਜੂ ਜੀ।
ਹਾਂ, ਇਹ ਵੀ ਤੋਰੋ ਫਿਰ। ਲਓ ਜੀ।
ਬੜੀ ਨਸਲ ਵਾਲੀ ਝੋਟੀ ਹੈ ਜੀ।
ਹਾਂ ਜੀ ਬਿਲਕੁਲ, ਨਹੀਂ ਸੋਹਣੀ ਝੋਟੀ ਆ, ਵਾਹ ਨਹੀਂ ਚੰਗੀ ਝੋਟੀ ਹੈ ਜੀ।
ਇੱਧਰ ਦੇਖੋ, ਸਿੰਘ ਚੈੱਕ ਕਰੋ, ਡਰਦੀ ਡਰਦੀ,
ਠੀਕ ਆ, ਆ ਜਾਓ, ਆ ਜਾਓ। ਨਹੀਂ ਠੀਕ ਹੈ, ਨਹੀਂ ਬਹੁਤ ਬਹੁਤ ਸੋਹਣੀ ਝੋਟੀ ਹੈ, ਨਸਲ ਵਾਲੀ ਝੋਟੀ ਹੈ ਪੂਰੀ ਜੀ।
ਪਿਓਰ ਦੋ ਦੰਦ ਜੀ।
ਦੋ ਦੰਦ ਝੋਟੀ ਨਾਲੇ ਪੂਰੀ ਵੱਡੀ ਝੋਟੀ ਹੈ ਜੀ ਪੂਰੀ।
ਵੱਡੀ ਝੋਟੀ, ਵੱਡੀ ਭਾਈ।
ਠੀਕ ਆ। ਹਾਂਜੀ ਵੀਰ ਜੀ ਬੋਲੋ।
ਇੱਕ ਪੰਜ ਹੀ ਦੇ ਦੀ ਭਾਈ, ਲੱਖ ਦੀ,
ਜੈ ਜੀ। ਦੋ ਹੀ ਅਠਾਨਵੇਂ ਦੀ।
ਤਿੰਨ ਛੋੜ, ਸਤਾਨਵੇਂ ਹਜ਼ਾਰ ਦੀ ਯੈਸ ਨੂੰ।
ਚਲੋ ਸਤਾਨਵੇਂ ਦੀ। ਠੀਕ ਹੈ, ਚਲ ਜਾਣ ਦਿਓ, ਜਾਣ ਦਿਓ।
ਇਹ ਵੈੜ ਹੈ ਵੀ ਜੀ, ਇਹ ਕੋਲ ਤੇਰਾਂ ਕਿਲੋ ਦੁੱਧ ਹੋਊਗਾ ਲੀਟਰ ਵਾਲਾ ਇਸ ਟਾਈਮ ਤੇਰਾਂ ਕਿਲੋ।
ਹਾਂਜੀ ਇਸ ਟਾਈਮ ਹੈ ਜੀ। ਠੀਕ ਆ।
ਸੂਈ ਨੂੰ ਅੱਜ ਤਕਰੀਬਨ ਦਸ ਕੁ ਦਿਨ ਹੋ ਗਏ ਜੀ। ਵੱਛੀ ਮਗਰ ਆ ਜੀ।
ਵੱਛੀ ਮਗਰ ਹਨਾ। ਲਓ ਜੀ ਵੱਛੀ ਮਗਰ ਆ ਤੇ ਤੇਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਹਾਂਜੀ,
ਲਓ ਵੇਖੋ ਜੀ ਇਹ ਵੀ ਆ ਦੇਖੋ, ਆ ਜਾਓ।
ਬਸ ਠੀਕ ਆ, ਆ ਜਾਓ ਜੀ, ਆ ਜਾਓ।
ਠੰਡੀ ਸੀਲ ਫੁੱਲ ਭਾਈ।
ਨਹੀਂ ਠੀਕ ਆ,
ਥੱਲੇ ਮੁਖਾ ਦੇ ਮਾਲ ਕਿੱਦਾਂ ਆਪਣਾ
ਹਾਂ
ਦੱਸਦੀ ਆ।
ਬਸ ਬੱਚਾ ਪਰ ਤੁਹਾਨੂੰ ਕਰਨਾ ਹੀ ਹੈ ਜੀ, ਤਾਜ਼ਾ ਪਸ਼ੂ ਹੈ ਕਿਹੜਾ ਕੋਈ।
ਬੱਚੇ ਦਾ ਦੇ ਬੱਚਾ ਲਾ ਕੇ ਖਾ ਦਈਏ ਵੀਰ ਜੀ ਇੱਕ।
ਲਾ ਲਓ ਲਾ ਲਓ ਕੋਈ ਨੀ। ਮੱਛੀ ਸੋਹਣੀ ਆ ਗਈ ਮੈਂ ਹਨਾ।
ਬਹੁਤ ਸੋਹਣੀ ਵੀਰ ਜੀ, ਵੇਖੋ ਵੱਛੀ ਪਿਓਰ।
ਨਹੀਂ ਠੀਕ ਠੀਕ ਆ। ਮਾਲ ਜ਼ਿਆਦਾ ਫਿਰ ਇੱਥੋਂ ਲੈਣੇ ਬਾਈ ਜੀ ਹਨਾ।
ਹਾਂਜੀ, ਇੱਥੋਂ ਲੈਨੇ।
ਹਾਂਜੀ ਹਾਂਜੀ ਬਾਈ ਜੀ।
ਹੂੰ ਮੈਂ ਤਾਂ ਬਾਲਾ ਮਈਆਂ ਦਾ ਕੰਮ ਹੀ ਕਰਦੇ ਆ,
ਹਾਂਜੀ,
ਹਾਂਜੀ ਹਾਂਜੀ।
ਮੱਝਾਂ ਦਾ ਕੰਮ ਹੀ ਕਰਦੇ ਬਾਲਾ, ਆਏ ਗਾਵਾਂ ਦਾ ਵੀ ਕਰਦੇ।
ਮੈਂ ਗਾਵਾਂ ਦਾ ਕਰਦੇ। ਹਾਂਜੀ, ਗਾਵਾਂ ਦਾ।
ਆ ਬੰਨਿਓ ਵੱਛੀ, ਵਿਖਾ ਦੇ ਵੀਰ ਜੀ ਲੱਗ ਨਿਕਲੀ ਚਵਾਈ ਵੇਖੋ ਵੀਰ ਜੀ।
ਠੀਕ ਆ,
ਪਾੜ ਕੇ ਥੋੜੇ ਜਿਹੇ ਪਾੜ ਕੇ
ਚਲੋ ਠੀਕ ਆ, ਕੋਈ ਨਹੀਂ ਕਰਦਾ ਬਾਕੀ।
ਪਾੜ ਕੇ
ਹਾਂਜੀ
ਜੈ ਹੀ ਜਾਂਦੀ ਪੰਜਾਹ ਹਜ਼ਾਰ ਦੀ ਜਾਂਦੀ,
ਜੈ ਜੀ। ਕਿੰਨਾ?
ਤਿੰਨ ਹੀ ਹੋਰ ਛੋਟ ਜਾਣ ਦੋ ਜੀ।
ਪੂਰੇ ਪੰਤਾਲੀ ਦੀ ਜਾਣ ਦੋ। ਠੀਕ ਹੈ ਜੀ।
ਜਾਣ ਤੋਂ
ਠੀਕ ਹੈ ਵੀਰ ਜੀ।
ਲੋ ਦੇਖੋ ਜੀ, ਤੇਰੇ ਬਾਜੂ ਸੇਲ ਆ, ਬਾਕੀ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਨਾ ਬਾਈ ਜੀ
ਜਾਣ ਤੋਂ ਜੀ।
ਹਾਂਜੀ, ਆਪਦੀ ਚੈੱਕ ਗੱਬਣ ਪਹੂ ਪਾ ਸਕਦੇ ਹੋ, ਸੂਆ ਚੋ ਕੇ ਖੜੋ।
ਆ ਪੂਰੇ ਤਸੱਲੀ ਨਾਲ। ਹਾਂਜੀ ਹਾਂਜੀ ਬਸ ਜੀ ਬਸ ਬਸ।
ਆਪਣੀ ਜੇ ਕੋਈ ਆਨਲਾਈਨ ਭਰਾ ਹੋਊਗਾ, ਫੁੱਲ ਗਾਰੰਟੀ ਹੋਊਗੀ ਆਪਣੀ।
ਚਲੋ ਚਲੋ, ਨੰਬਰ ਜੀ।
ਹਾਂਜੀ, ਇਕਿਆਸੀ ਚਾਰ ਚੌਂਹਠ ਗਿਆਰਾਂ ਦੋ ਪਚਵੰਜਾ, ਪਿੰਡ ਕੱਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।